ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 2 ਨਗ ਲੈ ਕੇ ਆਂਦੇ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹ ਆਪਣੇ ਘਰ ਦੇ ਕੋਲੇ ਆ। ਇਹ ਗੁਰਦੁਆਰੇ ਦੇ ਮਗਰਲੇ ਪਾਸੇ ਆਪਣਾ ਘਰ ਆ, ਦੁਕਾਨ ਵੱਧ ਰੋਡ ਪੈਂਦਾ। ਨੇੜੇ ਬਾਬੇ ਕਾ ਹਸਪਤਾਲ ਪੈਂਦਾ। ਨੇੜੇ ਪਿੰਡ ਆ ਜਾਂਦੇ ਆ ਮੱਦੋ ਕੇ, ਢੁੱਡੀ ਕੇ, ਰਸੂਲਪੁਰ, ਲੋਪੋ, ਬੱਧਣੀ 10 ਪੈਂਦਾ। ਮੋਗਾ ਆਪਾਂ ਨੂੰ 22 ਪੈਂਦਾ।
ਠੀਕ ਆ। ਚਾਰ ਨਗ ਆ ਜੀ?
ਦੋ ਨਗ ਆ ਜੀ।
ਸੌਰੀ, ਦੋ ਨਗ ਆ ਜੀ।
ਹਾਂਜੀ।
ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਪਹਿਲਾ ਸੂਆ, ਮੂੰਹੋਂ ਚੌਗੀ ਆ।
ਬੱਚਾ ਹੀ ਆ ਹਜੇ।
ਹਾਂ ਜੀ।
ਤੋਕੜੀ ਆ ਪਿਓਰ ਜੀ?
ਤੋਕੜੀ।
ਠੀਕ ਆ। AI ਵਗੈਰਾ ਹੋਈ ਆ ਜੀ?
ਇਹ ਡੇਢ ਮਹੀਨਾ ਮਾਲਕ ਕਹਿੰਦੇ ਆ।
ਮਾਲਕ ਕਹਿੰਦੇ ਆ
ਵੀ ਡੇਢ ਮਹੀਨਾ ਹੋ ਗਿਆ ਇਹਨੂੰ।
ਦੁੱਧ
ਗਾਂ ਇਹ ਹੁਣ ਮਹਾਰਾਜ ਦੇ ਵੱਸ ਆ ਵੀ ਇਹ ਕੀ ਗੱਲਬਾਤ ਆ।
ਠੀਕ ਆ।
ਹਾਂ, ਆਪਾਂ ਖਾਲੀ ਦੇਣੀ ਆ।
ਆਪਾਂ ਖਾਲੀ ਦੇਣੀ ਆ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦੇ ਥੱਲੇ ਹੈ 6 ਕਿਲੋ, ਆਪਾਂ 5 ਕਹਿ ਕੇ ਦੇਣੀ ਆ।
ਪੰਜ ਜੋਖ ਕੇ ਲੈ ਜੇ।
ਮੈਂ ਨਾ ਭਲਾ ਜੋਖੇ ਹੀ ਨਾ।
ਗਾਰੰਟੀ ਆ ਫੁੱਲ ਅਗਲੇ ਦੇ ਘਰ ਦੀ ਵੀ।
ਹਾਂ, ਮੈਂ ਮਿਣ ਕੇ ਦੇਖਿਆ, ਆਪਣਾ ਰੋਜ਼ ਦਾ ਕੰਮ ਇਹ ਹੁੰਦਾ ਵੀ ਕਿਹੜੀ ਕਿੰਨਾ ਦਿੰਦੀ ਆ, ਲੀਟਰ ਨਾਲ ਆਪਾਂ ਮਿਣਨਾ ਹੁੰਦਾ।
ਠੀਕ ਆ। ਠੀਕ ਆ।
ਹਾਂ,
ਠੀਕ ਆ ਜੀ। ਥਣਾਂ ਦਾ ਭੂਰ ਚਿੱਟਾ ਗਾ, ਬੇਫਿਕਰ ਹੋ ਕੇ ਲੈ ਜੇ।
ਬਿਲਕੁਲ ਓਕੇ ਆ। ਹਾਂ,
ਠੀਕ ਆ, ਜੇ ਰਹੇਗੀ ਤਾਂ ਬਾਹਲੇ ਰੁਪਈਆਂ ਦੀ ਵੈੜ, ਸੁਨੱਖੀ ਬਹੁਤ ਆ ਹਨਾ।
ਮੈਂ ਨਾ ਨਜ਼ਾਰੇ ਬਣ ਦੂੰ। ਹਾਂ,
ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ।
ਚੌਗੀ ਆ ਜੀ ਇਹ,
ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਬਈ ਡੇਢ ਮਹੀਨਾ ਸਮਾਂ ਹੋ ਗਿਆ, ਪਰ ਗਾਰੰਟੀ ਉਹਦੀ ਕੋਈ ਨੀ ਗੀ, ਕਿਉਂਕਿ ਜਿੰਨਾ ਸਮਾਂ ਚੈੱਕ 'ਚ ਪਾਸ ਨਹੀਂ ਆਉਂਦੀ ਓਨਾ ਟਾਈਮ ਤਾਂ ਫਿਰ ਕਾਹਦੀ ਗਾਰੰਟੀ ਜੀ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਗੁਲਾਬੀ ਥਣ, ਚਾਰ ਹੀ ਥਣ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਜੀ।
ਵੈਰਾਈਟੀ ਵੀ ਬਹੁਤ ਵਧੀਆ।
ਝੋਲੀ ਮੈਂ ਚੈੱਕ ਕਰਾ ਦਿੰਨਾ, ਐਨ ਗੁਲਾਬੀ ਥਣ ਲੱਗਿਆ ਵਾ। ਦੁੱਧ 6 ਹੀ ਆ, ਤੁਸੀਂ 5 ਮੰਨ ਕੇ ਆ ਜਾਓ। ਬਾਈ ਕਹਿੰਦਾ ਚਾਹੇ ਆਪਦੇ ਘਰੇ ਜਾ ਕੇ ਚੋਲਿਓ, ਇਹ ਨਹੀਂ ਬਈ 5 ਕਿਹਾ ਤੇ 3 ਹੀ ਨਿਕਲੂਗਾ ਜੀ। 5 ਕਿਹਾ ਤਾਂ ਬਾਈ ਦੱਸਦਾ 5 ਹੀ ਨਿਕਲੂਗਾ, ਬੇਫਿਕਰ ਹੋ ਜਾਓ।
ਜਿੰਨਾ ਕਵਾਂਗੇ ਹੋਊ ਓਨਾ ਹੀ।
ਠੀਕ ਆ ਵੀਰੇ।
ਹਾਂ,
ਜਾਣੀ ਆਪਾਂ ਉਹ ਗੱਲ ਨਹੀਂ, ਜੇ ਇੱਥੇ ਆ ਕੇ ਵੀ ਚੋਲੇ ਆਏ ਨਹੀਂ ਬਈ ਘਟ ਜੂਗਾ।
ਮਾਇਆ ਨਾ ਭਲਾ ਤੇ ਚਾਰ ਡੰਗ ਚੋਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ।
ਹਾਂ,
ਤੇ ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਜੀ?
ਇਹਦਾ ਡਿਮਾਂਡ ਬਰਾੜ ਸਾਹਿਬ ਆਪਣੇ ਅੱਗੇ ਵੀ ਭਾਅ ਇਹੋ ਜਿਹੇ ਹੁੰਦੇ ਆ ਤੇ ਅੱਜ ਦੇ ਵੀ ਉਹੀ ਆ, ਵੱਛੀਆਂ ਵਾਲਾ ਮੁੱਲ ਹੀ ਆ।
ਕਿੰਨਾ ਜੀ?
22,000 ਨੂੰ ਦੇ ਦੇਣੀ ਆ, ਕਰ ਦਿਆਂਗੇ ਮਾੜਾ ਮੋਟਾ।
ਹੋ ਜੂ ਮਾਣ ਤਾਣ? ਠੀਕ ਆ ਵੀਰੇ।
ਹਾਂ,
ਤੇ ਨਗ ਨੰਬਰ ਆ ਗਿਆ ਜੀ 2। ਸੂਆ ਕਿੰਨਾ ਜੀ ਇਹਦਾ?
ਇਹਦਾ ਸੂਆ ਹੋਊਗਾ ਜੀ ਦੂਜਾ, ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਬਸ ਇੱਥੇ ਜੇ ਹੋਊ।
ਠੀਕ ਆ। ਠੀਕ ਆ।
ਹਾਂ, ਦੁੱਧ ਇਹਦੇ ਥੱਲੇ ਬਰਾੜ ਸਾਹਿਬ ਹੋਊ ਤਾਂ 13 13.5, ਪਰ ਆਪਾਂ 12 ਕਹਿ ਕੇ ਦੇਣੀ ਆ।
ਕਿੰਨਾ ਦੁੱਧ ਆ ਇਹਦੇ ਥੱਲੇ ਜੀ?
12 ਕਿਲੋ ਜੋਖ ਦਾਂਗੇ।
ਹਾਂ ਹਾਂ,
ਠੀਕ ਆ। ਥਣਾਂ ਦੀ?
ਥਣਾਂ ਦੀ ਇਹਦੇ ਪਰਲਾ ਜਿਹੜਾ ਕਬਹਿਣੀ ਦਾ ਥਣ ਆ ਮਗਰਲਾ, ਉਹ ਥਣ ਤੋਂ ਇਹ ਤਿੱਲ ਆ, ਦੁੱਧ ਆਉਂਦਾ ਪਾਈਆ ਕੁ, ਪਰ ਜਾਣੀ ਆਪਾਂ ਤਿੱਲ ਦੇ ਹਿਸਾਬ ਨਾਲ ਹੀ ਦੇਣੀ ਹੈ, ਤਿੱਲਾਂ 'ਚ ਹੀ ਦੇਣੀ ਹੈ।
ਹੂੰ। ਖਤਮ ਹੀ ਆ, ਪਾਈਆ ਕੁ ਤਿੱਲਾਂ 'ਚ ਹੀ ਦੇਣੀ ਆ। ਠੀਕ ਆ।
ਹਾਂ, ਇਹਨੂੰ ਸੂਈ ਨੂੰ ਹੋ ਗਿਆ 1.5 ਮਹੀਨਾ, ਥੋੜਾ ਸਮਾਂ ਹੀ ਹੋਇਆ।
ਠੀਕ ਆ। 12 ਥੋੜਾ ਸਮਾਂ ਹੀ ਹੋਇਆ ਹੈ। ਹੂੰ।
ਇਹਦਾ ਨਾ ਬੱਚਾ ਮਰ ਗਿਆ, ਉਹਨਾਂ ਦੇ ਦੱਸਿਆ ਮੈਨੂੰ ਉਹਦੇ ਵੀ ਪਹਿਲਾਂ ਕੋਈ ਗੱਲਬਾਤ ਨਹੀਂ ਸੀ, ਬੱਚਾ ਮਰ ਗਿਆ, ਹੁਣ ਇਹਦੇ ਮੂਹਰੇ ਖੜ ਕੇ ਚੋਣੀ ਪੈਂਦੀ ਹੈ,
ਹੂੰ। ਹੂੰ। ਅੱਛਾ।
ਮੂਹਰੇ ਖੜਨਾ ਪੈਂਦਾ, ਨਿਆਣਾ ਪਾਲਾ ਪੀੜ੍ਹੀ ਤੇ ਬਹਿ ਜਾ,
ਹੂੰ। ਅੱਛਾ, ਮੂਹਰੇ ਬੰਦਾ ਭਾਲਦੀ ਆ।
ਮੂਹਰੇ ਭਾਲਦੀ ਆ।
ਹੂੰ।
ਜਿਹੜਾ ਬੰਦਾ ਚੋ ਸਕਦਾ ਇਸ ਤੱਕ ਉਹੀ ਆਪਾਂ ਨੂੰ ਫੋਨ ਲਾਵੇ।
ਆਹੋ, ਆਪਾਂ ਕਹਿ ਕੇ ਦੇ ਦਈਏ ਬਈ ਠੰਡੀ ਆ, ਗਾਂਹ ਜਾ ਕੇ ਲੱਤਾਂ ਮਾਰੇ, ਉਹਦਾ ਫਾਇਦਾ ਨਹੀਂ ਕੋਈ।
ਹਾਂ, ਉਹਦਾ ਨਹੀਂ ਕੋਈ ਫਾਇਦਾ। ਤੇ ਚੁਆਈ ਇੱਕ ਨੰਬਰ ਦੀ ਆ, ਚੁਆਈ ਤਾਂ ਤੂੰ ਛੱਡ ਗੱਲਾਂ ਦੇ, ਜਦੋਂ ਚੋਣ ਲੱਗ ਜਾ ਸਾਲੇ ਨਜ਼ਾਰੇ ਬੰਨ੍ਹ ਦਿੰਦੀ ਆ, 2 ਮਿੰਟਾਂ ਦਾ ਕੰਮ ਆ।
ਠੀਕ ਆ। ਠੀਕ ਆ।
ਹਾਂ,
ਠੀਕ ਹੈ ਜੀ। ਤਿੰਨਾਂ ਥਣਾਂ ਚੋਂ 12 ਕਿਲੋ ਦੁੱਧ।
ਤਿੰਨਾਂ ਥਣਾਂ ਦਾ 12 ਕਿਲੋ ਹੈ, 13 13.5, ਪਰ ਆਪਾਂ 12 ਕਹਿ ਕੇ ਦੇਣੀ।
ਹੂੰ। ਠੀਕ ਆ।
ਅੱਜ ਮੈਂ ਸਵੇਰੋਂ ਚੋਈ ਆ, ਲੀਟਰ ਨਾਲ ਮਿਣਿਆ, 7.5 ਲੀਟਰ ਹੋ ਗਏ।
ਅੱਛਾ। ਠੀਕ ਆ।
ਜਾਣੀ ਉਸ ਹਿਸਾਬ ਨਾਲ ਦੇਖੀਏ ਤਾਂ ਬਹੁਤ ਹੀ ਆ, ਪਰ ਜਾਣੀ ਆਪਾਂ 12 ਹੀ ਕਹਿ ਕੇ ਦੇਣੀ ਆ।
ਹੂੰ। ਗੇੜਾ ਨਹੀਂ ਵੱਜਣ ਦੇਣਾ ਕਿਸੇ ਦਾ ਆਪਾਂ।
ਨਾ ਉਹ ਨਹੀਂ ਗੱਲ ਹੋਊਗੀ ਵੀ ਅਗਲਾ ਕਹੂਗਾ ਵੀ ਯਾਰ ਤੁਸੀਂ ਇੰਨਾ ਕਿਹਾ ਸੀ ਤੇ ਸਾਡੇ ਘਰੇ ਜਾ ਕੇ ਇੰਨਾ ਨਿਕਲਿਆ।
ਹੂੰ, ਸਹੀ।
ਜਿਹੜੀ ਗੱਲ ਆਪਾਂ ਦੱਸ ਕੇ ਦੇਣੀ ਹੈ।
ਠੀਕ ਆ।
ਨਿਆਣਾ ਪਾਉਣ ਲੱਗਿਆ ਮਾੜਾ ਜਿਹਾ ਕਰਦੀ ਆ, ਜਦੋਂ ਪੈ ਗਿਆ ਆਰਾਮ ਨਾਲ, ਮੈਂ ਤਾਂ ਪੀੜ੍ਹੀ ਤੇ ਬਹਿ ਕੇ ਚੋਣਾ, ਮੇਰੇ ਤਾਂ ਗੋਡੇ ਪਾਏ ਆ, ਜਾਣੀ ਕੁੜੀ ਨੂੰ ਮੈਂ ਮੂਹਰੇ ਕਢਾ ਲੈਣਾ, ਫੇਰ ਚੋਈ ਚੱਲ ਕੋਈ ਬਾਤ।
ਹੂੰ। ਹੂੰ। ਠੀਕ ਆ। ਆ ਮਾੜੀਆਂ ਜਿਹੀਆਂ ਬਈ ਸਿੰਗੀਆਂ ਇਹਦੇ ਤੁਹਾਨੂੰ ਦਿਖਾ ਦਿੰਨੇ ਆ।
ਹਾਂ, ਥਣ ਬੜਾ ਚੰਗਾ ਲੱਗਾ।
ਹੂੰ, ਥਣ ਪੂਰਾ ਟੌਪ ਦਾ ਜੀ, ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ।
ਹਾਂ, ਥਣ ਦਾ ਕੋਈ ਅੰਤ ਨਹੀਂ, ਆਥਣ ਨੂੰ ਤਾਂ ਹਾਲੀ ਐ ਡੱਟ ਨੂੰ ਅੜ ਜਾਂਦੀ ਆ ਇਹ।
ਠੀਕ ਆ, ਤੋੜ ਕੇ ਦਿਖਾ ਦਿਓ ਵੀਰੇ।
ਹਾਂ,
ਸੂਆ ਚਲੋ ਜਿਹੜਾ ਮਰਜ਼ੀ ਮੰਨ ਲਿਓ ਵੀਰੇ, ਉਹ ਤੁਹਾਡੀ ਸਮਝ ਆ ਵੀਰੇ।
ਇਹ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਬਸ।
ਹੂੰ, ਕਿਉਂਕਿ ਸਾਰੇ ਨਗ ਬਾਈ ਦੇ ਖਰੀਦਦੇ ਹੀ ਹੁੰਦੇ ਆ।
ਹਾਂ, ਆਪਣਾ ਹੈਗਾ ਮਾਲ ਖਰੀਦਿਆ ਵਾ।
ਹੂੰ, ਦੁੱਧ ਜਿਹੜਾ ਨੈਟ ਤਿਆਰ ਆ ਉਹ ਹੈ 13 ਹੀ ਆ, 12 ਕਿਲੋ ਮੰਨ ਕੇ ਕੋਈ ਵੀ ਵੀਰ ਇਹਦਾ ਸੌਦਾ ਕਰ ਸਕਦਾ, 2 ਟਾਈਮ, 4 ਟਾਈਮ, 6 ਟਾਈਮ ਆਪਦੀ ਤਸੱਲੀ ਕਰ ਲਵੇ ਆ ਕੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫਿਟਨੈਸ ਵਾਲਾ ਹਵਾਨਾ। ਹਵਾਨਾ ਤੁਸੀਂ ਦੇਖ ਸਕਦੇ ਹੋ।
ਇੱਕ ਬਰਾੜ ਸਾਹਿਬ ਗੱਲ ਹੋਰ ਵੀ ਆ
ਹਾਂਜੀ।
ਵੀ ਆਪਣਾ ਹੁੰਦਾ ਮਾਲ ਖਰੀਦਿਆ ਵਾ, ਮੇਰੇ ਕੋਲ ਇਹ ਕੱਲ੍ਹ ਆਈਆਂ, ਆਹ ਤਾਂ ਕੱਲ੍ਹ ਆਥਣੇ ਆਈ ਆ, ਆਹ ਪਰਸੋਂ ਦੀ ਆਈ ਆ।
ਹੂੰ। ਹੂੰ। ਹੂੰ।
ਆਪਣਾ 2 ਟਾਈਮ ਦੀ ਗਾਰੰਟੀ ਹੋਊ।
ਹੂੰ।
ਅੱਗੇ ਮੈਨੂੰ ਇੱਕ ਮਾਈ ਨੇ ਫੋਨ ਲਾ ਲਿਆ, ਆਂਦੀ ਬਾਈ 1.5 ਮਹੀਨਾ ਹੋ ਗਿਆ ਤੇ ਇੱਥੋਂ ਗਾਂ ਲਈ ਸੀ, ਗਾਂ ਦੁੱਧ ਘਟ ਗਈ।
ਅੱਛਾ,
1.5 ਮਹੀਨੇ ਬਾਅਦ ਜੇ ਹੁਣ ਲਿਜਾ ਕੇ ਕਿੱਕਰ ਥੱਲੇ ਬੰਨ੍ਹਤੀ, ਫੇਰ ਇਹਨੇ ਦੁੱਧ ਕਾਹਦਾ ਦੇਣਾ?
1.5 ਮਹੀਨੇ ਬਾਅਦ ਫੇਰ ਤਾਂ ਕਾਹਦਾ ਦੇਣਾ, ਪੱਠੇ ਨਾ ਪਾਏ।
ਹਾਂ, ਤੋਕੜ ਗਾਂ ਨੇ ਦੁੱਧ ਦੇਣਾ ਖੁਰਾਕ ਦੇ ਜ਼ੋਰ ਨਾਲ।
ਹੂੰ, ਜਿੰਨੀ ਖੁਰਾਕ ਧੱਕ ਸਕਦਾ।
ਜਿੰਨਾ ਆਪਾਂ ਕਵਾਂਗੇ 2 ਡੰਗਾਂ ਦੀ ਗਾਰੰਟੀ ਹੋਊ, ਇੱਕ ਦਿਨ ਗਾਂ ਆਪਦੇ ਘਰੇ ਜਾ ਕੇ ਚੋ ਲੇ, ਜੇ ਕੋਈ ਗੜਬੜ ਆ ਮੇਰੀ ਗਾਂ ਮੋੜ ਜੇ।
ਹੂੰ।
ਉਦੋਂ ਗਾਂ ਵਾਲੇ ਗਾਂ ਦੀ ਆਪਾਂ ਨੂੰ ਕੋਈ ਗਾਰੰਟੀ ਨਹੀਂ। ਖੁਰਾਕ ਜਿਹੜਾ ਉਹ ਦੁੱਧ ਹੋਊਗਾ, ਉਦੋਂ ਗਾਂ ਵਾਲੇ ਦਾ ਮਾਲਕ ਦੀ ਖੁਰਾਕ ਦਾ ਦੁੱਧ ਹੋਊ।
ਯਾਨੀ 24 ਘੰਟੇ ਆਪਣਾ।
24 ਘੰਟੇ ਆਪਣਾ।
ਆਪ ਦੋ ਡੰਗਾਂ 'ਚ ਹੀ ਪਤਾ ਲੱਗ ਜਾਣਾ।
ਦੋ ਡੰਗਾਂ 'ਚ ਹੀ ਪਤਾ ਲੱਗ ਜਾਣਾ।
ਬਾਹਲੀ ਗੱਲ ਆ, ਇੱਥੇ ਚੋ ਲੇ ਆਪਣੇ ਘਰੇ ਚੋਲੇ।
ਇੱਥੇ ਚੋਲੇ, ਆਪਾਂ ਨੂੰ ਤਾਂ ਕੋਈ ਹਰਜ, ਆਪਾਂ ਤਾਂ ਕਹਿੰਦੇ ਚੋ ਕੇ ਲਿਜਾਓ। ਪਰ ਜਾ ਕੇ ਮੁੜ ਕੇ ਫਿਰ ਉਹ ਨਾ ਹੋਰ ਗੱਲਾਂ ਹੋ ਜਾਂਦੀਆਂ। ਆਪਾਂ ਤਾਂ ਸਾਂਭਣੇ ਹੁੰਦੇ ਆ ਪਸ਼ੂ ਤਾਂ, ਮੇਰੇ ਤਾਂ ਉੱਤੇ ਪੱਖੇ ਚੱਲਦੇ ਆ, ਥੱਲੇ ਪੈ ਲੈ, ਇੱਥੇ ਬਹਿ ਕੇ ਭਲਾ ਰੋਟੀ ਖਾ ਲਾ।
ਸਫਾਈ ਦਾ।
ਸਫਾਈ ਆਪਾਂ ਪੂਰੀ ਰੱਖਣੀ ਆ, ਦਾਣਾ ਪਾਣਾ ਪਸ਼ੂ ਨੂੰ ਪੂਰਾ ਪਾਉਣਾ, ਹਰਾ ਆਪਣੇ ਕੋਲੇ ਹੁੰਦਾ ਨਹੀਂ। ਆਪਾਂ ਦਾਣਾ ਹੀ ਪਾਉਣਾ ਪਸ਼ੂਆਂ ਨੂੰ। 5-6 ਕਿਲੋ ਦਾਣਾ ਹਰੇਕ ਪਸ਼ੂ ਨੂੰ ਪਾਉਣਾ, ਤਾਂ ਪਸ਼ੂ ਦੁੱਧ ਦਿੰਦਾ ਤੋਕੜ। ਜੇ ਜਾ ਕੇ ਉੱਥੇ ਮੁੱਠੀ ਕੌਲੀ ਆਟੇ ਦੀ ਭੁੱਕ ਕੇ ਤੇ ਕਹਿਦਾ ਚੋ ਲਾ, ਐ ਨਹੀਂ ਦੁੱਧ ਦਿੰਦੀਆਂ ਇਹ।
ਇਹ ਤਾਂ ਗੱਲ ਹੈਗੀ ਹੈ, ਸੇਵਾ ਨਾਲ ਹੀ ਦੇਣਾ ਜੀ।
ਸੇਵਾ ਨਾਲ ਹੀ ਦੁੱਧ ਦੇਣਾ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂ।
2 ਨੰਬਰ ਦੀ ਡਿਮਾਂਡ।
ਇਹ ਵੀ ਦੇ ਦਿਆਂਗੇ ਭਾਈ 1000 ਦੀ ਕੋਈ।
ਜੋੜਾ ਲੈ ਜੇ ਸੱਜਣ ਕੋਈ।
ਕਰ ਦਿਆਂਗੇ ਮਾੜਾ ਮੋਟਾ ਹੋਰ।
ਠੀਕ ਆ।
ਹਾਂ।
ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਬਾਈ ਕਹਿੰਦਾ ਜ਼ਿਆਦਾ ਹੋ ਜਾਊਗਾ ਜੀ। ਧੰਨਵਾਦ।